ਦੇਖੋ ਇਹਦੇ ਤੇ ਨੀਸ਼ੂ ਬਾਈ ਲਾਸਟ। ਉਹ ਅੱਗ ਬਹੁਤ ਆ। ਦੁਬਾਰਾ ਬਣਾ, ਬਸ ਚੱਲਦੇ ਆ ਫਿਰ, ਚੱਲਦੇ ਆ। ਪਹਿਲਾਂ ਬੈਕ ਨੂੰ ਲੈ ਜੀ। ਨਾ ਨਾ, ਹੌਲੀ ਹੌਲੀ। ਬਹੁਤ ਅੱਗ ਆ ਸਾਲੀ। ਆਏ ਹਾਏ, ਦੁਬਾਰੇ 5X ਲਾ ਲਈ ਡਾਊਨ।
ਹਾਂ।
ਬਾਈ ਨੇ ਲਿਖਿਆ ਹੋਇਆ, ਮੈਂ ਬਹੁਤ ਚਿਰ ਦਾ ਦੇਖਦਾ ਹੁੰਦਾ ਸੀ ਟਰੈਕਟਰ ਦੇ ਮੂਹਰੇ। ਓਮਕਾਰ। ਆਜੋ ਬਾਕੀ। ਹਨੂਮਾਨ ਨੂੰ ਆਪਾਂ
ये देख लो किस साइड से आ रहा, काला फेस।
ਦੇਖੋ ਕਿੱਧਰ ਦੀ ਆਊ ਘੈਂਟ।
ਕਾਲਾ ਕਾਲਾ ਮੂੰਹ ਨਾ ਆਵੇ।
ਕਿੱਧਰ ਉਸਤਾਦ ਸਾਹਿਬ ਕਿੱਥੇ ਰਹੇ ਹੋ? ਭਾਈ, ਵੀਡੀਓ ਨਾ ਬਣਾਈਏ ਉਸਤਾਦ ਜੀ, ਵੀਡੀਓ ਬੰਦ ਰੱਖੀਏ।
ਕਹਿੰਦੇ ਆਮ ਟਰੈਕਟਰ 'ਚ weight ਕਿੰਨਾ ਹੋਊ ਬਾਈ ਕਹਿੰਦਾ?
ਹੋਊਗਾ 40 ਕੁਇੰਟਲ।
45 ਕੁਇੰਟਲ ਆ, 45 ਕੁਇੰਟਲ ਆ।
ਆ ਮਿਸਤਰੀ ਆ।
ਇਹ ਤੂੰ ਮੈਂ ਤਾਂ ਬਾਈ ਚੌਥੇ ਨੰਬਰ ਤੇ ਆ ਗਿਆ। ਨੀਸ਼ੂ ਕਿਤੇ ਚੌਥਾ ਛੱਡ ਆਇਆ।
वो चौथा नंबर दे रहे थे, चौथे नहीं आए थे हमें।
हाँ।
हम लेते ही नहीं, मखा हमें जरूरत नहीं।
ਵੀ ਲੈਣਾ ਹੀ ਨਹੀਂ।
हम इनाम ते जाने, इनाम ते नहीं भाई।
ਆਏ ਹਾਏ। ਓ ਯਾਰ ਦੋ ਲਓ ਜੀ, ਗਿੱਲਾ ਥਾਂ ਹੈ। ਗੱਡੀਆਂ ਖੜਾ ਲਓ।
ਸਕਾਰਪੀਓ ਕਿਹਦੀ ਹੈ?
ਕੌਣ ਹੈ ਇਹ? ਕੌਣ ਹੈ ਇਹ ਸਕਾਰਪੀਓ? ਪਤਾ ਨਹੀਂ। ਉਹ ਜ਼ਮੀਨ ਬਾਈ ਤੁਹਾਡੀ ਉਹ ਆ ਚੀਕਣੀ ਹੈ ਨਾ? ਨਿਗਾਹ ਮਾਰ ਲਓ, ਮੈਂ ਉਹਨਾਂ ਨੂੰ ਫੋਨ ਕਰ ਦੇਣਾ ਵੀ ਕੌਣ। ਆਲੇ ਦੁਆਲੇ। ਸੰਤੇ, ਦੁਬਾਰੀ ਕੱਢੀ ਜੱਟ ਤੇ ਜਾਟ ਵਾਲੀ, ਕੱਢ ਫਿਰ ਅੱਜ। ਬਾਬਾ ਜੀ, ਆ ਜਾ ਜਾਂਦੇ। ਜੱਟ ਤੇ ਜਾਟ ਰਕਾਨੇ ਕੰਬੀਨੇਸ਼ਨ ਚੋਟੀ ਦਾ ਹੈ। ਆਈ ਜਾਨੇ ਬਾਈ ਕੋਲ ਆਏ ਹੋਏ ਸੀਗੇ ਅੱਜ। ਹੁਣੀ ਨਾ ਬਾਈ, ਉਹ ਤੁਸੀਂ ਮਹਾਵੀਰ ਵਾਲੀ ਜਿਹੜੀ ਰੀਲ ਨਹੀਂ ਪਾਈ ਹੋਈ, ਉਹ ਹੁਣੀ। ਆਹ ਚੀਜ਼ ਤੋਂ ਟੁੱਟੀ ਸੀ, ਹੈ ਨਾ?
ਹਾਂਜੀ।
ਹਾਂਜੀ ਸੰਤਾ ਜੀ।
ਲੈ ਬਈ।
ਆਹ ਦੇਖ ਬਾਈ।
अब उसके अंदर
ਲਓ ਜੀ, ਰਾਜਪੁਰਾ ਟੱਪਿਆ ਏ। ਪਾਣੀਪਤ ਹੈਗਾ 127। ਮਾ ਬਸ ਗਮਲਾ ਪਿਆ। ਲਓ ਚੱਲੀਏ ਮਾਤਾ ਜੀ। ਅੱਜ ਅਸੀਂ ਜਾਣਾ ਵੀਰੇ ਨੀਸ਼ੂ ਦੇਸ਼ਵਾਲ ਵੀਰੇ ਕੇ ਘਰੇ ਜਾ ਕੇ ਆਉਣਾ, ਬਹੁਤ ਟਾਈਮ ਹੋ ਗਿਆ, ਅੱਜ ਜਾ ਕੇ ਆਉਣੇ ਆ। ਤੇ ਆ ਜਾਓ ਫਿਰ ਅੱਗੇ ਚੱਲੀਏ ਵੀਰੇ। ਹੋਰ ਸੰਤਾ ਜੀ?
ਹਾਂਜੀ, ਹਾਂਜੀ।
ਚੱਲੀਏ?
ਸਵਾਗਤ ਆ ਮੈਂ ਕਿਹਾ ਫੇਰ।
ਸਵੇਰੀ ਸਵੇਰੇ। ਇੱਧਰ ਟੌਮੀ ਜੀ ਤੜਕੀ ਰੱਫੜ ਪਾਈ ਬੈਠੇ ਨੇ ਕੁੱਤਿਆਂ ਨਾਲ।
ਕੱਲੇ ਹੀ ਨੇ ਟੌਮੀ ਜੀ। ਮੋਟਰ ਚੱਲ ਰਹੀ ਆ, ਬਹੁਤ ਸੋਹਣਾ ਮਾਹੌਲ ਚਾਲ ਖੇਤਾਂ ਦਾ, ਤੜਕੇ ਤੜਕੇ ਦਾ ਮਾਹੌਲ ਬਹੁਤ ਚਿਰ ਬਾਅਦ ਦੇਖਦੇ ਹੋਏ ਆ। ਆ ਵੀ ਸਵੇਰੇ ਥੋੜਾ ਜਿਹਾ ਆਧਰੇ ਆਪਾਂ ਘੱਟ ਉੱਠਦੇ ਆ। ਦੇਖੋ ਕਿੰਨਾ ਸੋਹਣਾ ਮਾਹੌਲ ਆ ਨਾ, ਕਾਲੀਆਂ ਹੋ ਗਈਆਂ ਫਸਲਾਂ ਐਨ।
ਲਿਖੇ ਨਹੀਂ।
ਆਪਣੇ ਵਾਲੀ ਵਧੀਆ ਖੜੀ ਆ ਜੀਰੀ ਸੰਤ।
ਹਾਂਜੀ ਹਾਂਜੀ।
ਚਲੋ ਸ਼ੁਕਰ ਵੀਰੇ। ਆ ਯਾਰ ਰੂਟਾ ਵੀਟਰ ਜਿਹਾ ਫੇਰੀਏ ਸੰਤ ਇੱਕ ਦਿਨ ਹਨਾ, ਜੀ ਨੂੰ ਲਿਆਉਂਗਾ, ਠੀਕ ਆ ਉਹਨਾਂ ਦੀ।
ਰਾਤ ਆਏ 2 ਵਜੇ
ਹਾਂ, ਰੋਕ ਕੇ ਲਈ ਇੱਥੇ। ਹਾਂ,
ਤੇ 7 ਵਜੇ।
7 ਵਜੇ ਫੇਰ
ਸੁੱਤੇ ਹੀ ਨਹੀਂ।
ਉਹ ਛੱਲੀਆਂ ਤੋੜਨ ਲੱਗੇ ਹੋਏ ਨੇ। ਹਾਂ ਓਏ, ਛੱਲੀਆਂ ਤੋੜ ਕੇ ਮੱਕੀ ਅੱਡ ਵੱਢ ਲੈਣਗੇ ਹਨਾ।
ਕੀ ਆ ਗਈ?
ਚਲੋ ਅੱਗੇ ਮਿਲਾਉਣੇ। ਲਓ ਜੀ, ਪਿੰਡ 'ਚ ਚੱਲੇ ਦੀ ਚਾਚਾ ਜੀ ਮਿਲ ਗਏ। ਹੋਰ ਚਾਚਾ ਜੀ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹੁਣ ਇੱਕ ਦਿਨ ਚਾਚਾ ਜੀ ਨਾਲ ਬਣਾਵਾਂਗੇ ਵਧੀਆ ਜੀ।
ਹਾਂਜੀ।
ਬੱਕਰੀਆਂ ਵਾਲਾ ਚਾਚਾ ਜੀ
ਬੱਕਰੀਆਂ ਸ਼ਾਟ ਬਣਾਵਾ ਤਾਂ ਬਾਹਲਾ ਘੈਂਟ ਆ ਯਾਰ, ਬਹੁਤ ਵਧੀਆ। ਤੁਸੀਂ ਦੇਖਿਓ, ਆਨੰਦ ਆਊ ਦੇਖ ਕੇ, ਆਨੰਦ।
ਪੂਰਾ ਆਨੰਦ ਆਊ।
ਆਨੰਦ ਮੈਂ ਕਹਣਾ ਦੇਖਿਓ, ਐਨ ਉਹ ਚ ਪੁਰਾਣਾ ਵਿਰਸਾ ਦਿਖਾਵਾਂਗੇ ਤੁਹਾਨੂੰ।
ਤੇ ਇੱਕ ਅੱਧੇ ਦਿਨ ਚ ਦਿਖਾਉਣੇ ਆ ਫਿਰ ਚਾਚਾ ਜੀ ਨਾਲ। ਠੀਕ ਹੈ ਚਾਚਾ ਜੀ, ਓਕੇ ਜੀ।
ਹਾਂਜੀ, ਬਿਲਕੁਲ ਬਿਲਕੁਲ।
ਬਾਬਾ ਜੀ ਕਿੱਥੇ ਖੜੇ ਹੋ?
ਹਾਂਜੀ, ਤੇ ਖੜੇ ਆ ਉੱਥੇ ਫਾਟਕਾਂ ਤੇ।
ਫਾਟਕਾਂ ਦੇ ਖੜੇ ਆ ਜੀ, ਧਵਲਾਨ ਉਡੀਕ ਰਹੇ ਆ ਟ੍ਰੇਨ ਨੂੰ। ਤੇ ਹੁਣ ਆਟੋਮੈਟਿਕ ਹੋਣ ਨਾਲ ਆਏ ਆ ਵੀ ਟਾਈਮ ਟੂ ਟਾਈਮ ਲਾਉਂਦੇ ਨੇ, ਅੱਗੇ ਤਾਂ ਗੇੜੀਏ ਜਾਂਦੇ ਹੁੰਦੇ ਸੀ ਖੜੇ ਸਨ ਤੇ ਨਾ।
ਸਹੀ ਹੈ, ਉਹ ਕੰਮ ਚੱਲਦਾ ਉੱਧਰ।
ਕੰਮ ਚੱਲ ਰਿਹਾ ਜੀ ਮਾਰੋ ਮਾਰ। ਉਹ ਦੇਖੋ, ਇਹ ਉਹ ਚੱਲ ਰਿਹਾ। ਚਲੋ ਟ੍ਰੇਨ ਆਉਂਦੀ ਆ, ਦਿਖਾਉਂਦੇ ਆ ਫਿਰ ਤੁਹਾਨੂੰ। ਲਓ ਜੀ, ਅੱਗ ਵਾਂਗੂ ਲੰਘ ਰਹੀ ਆ। ਕਿਹੜੀ ਆ ਇਹ?
ਅੰਮ੍ਰਿਤਸਰ ਚੱਲੀ ਆ।
ਅੰਮ੍ਰਿਤਸਰ ਨੂੰ ਚੱਲੀ। ਆਈ ਕਿੱਥੋਂ ਆ? ਦੇਖੀ ਪਿੱਛੋਂ
ਉਹ ਦੇਖਦੇ ਹੀ ਨਹੀਂ ਕਿੱਥੇ।
ਦੇਖ ਹੀ ਨਹੀਂ ਰਿਹਾ, ਇੰਨੀ ਤੇਜ਼ ਆ ਬਾਈ। ਇਹ ਲੰਘ ਗਈ। ਦੱਬਦਾ ਬਟਨ, ਦੱਬਦੇ ਦੱਬਦੇ
ਪਹਿਲਾਂ ਕਹਿੰਦੇ ਸੀ ਡੱਬੇ ਗਿਣੋ ਕਿੰਨੇ ਨੇ।
ਦੱਬਦੇ ਬਟਨ ਯਾਰ।
ਅਜੇ 1 ਕਿਲੋਮੀਟਰ ਜਾਊਗੀ ਨਾ।
1 ਕਿਲੋਮੀਟਰ ਤੋਂ ਬਾਅਦ ਦੱਬਦੇ ਨੇ। ਹੈ
ਗੁਰਪ੍ਰੀਤ।
ਸਮਝੋ ਬਾਹਰ ਨਹੀਂ ਲੰਘਣੀ ਲੋਕ।
ਇੱਥੇ ਲਾ ਲਈ। ਤੇ ਪਹੁੰਚਣ ਵਾਲੇ ਆ, ਰਾਜਪੁਰਾ ਟੱਪੇ ਆਏ। ਇੱਥੋਂ ਪਾਣੀਪਤ ਹੈਗਾ 127 ਕਿਲੋਮੀਟਰ। ਤੇ ਅਕਾਲ ਹੁਣਾਂ ਦੀ ਗੱਡੀ ਪਿੱਛੇ ਆ, ਬਸ ਉਹ ਵੀ ਨਾਲ ਰਲਣ ਵਾਲੀ ਨੇ। ਉਹ ਵੀ ਪਿੱਛੇ ਰਾਜਪੁਰਾ ਬਾਜ਼ਾਰ ਚੋਂ ਨਿਕਲ ਕੇ ਰੋਡ ਤੇ ਚੜ੍ਹ ਗਏ। ਤੇ ਆਜੋ ਫਿਰ ਅੱਗੇ ਮਿਲਦੇ ਆ। ਪੰਪ ਦੇਖੋ ਕਿੰਨਾ ਘੈਂਟ। ਕੇਰਾਂ ਯੂਪੀ ਜਾਂਦੇ ਅਸੀਂ ਇਹ ਪੰਪ ਤੇ ਖੜੇ ਸੀ ਸੰਤੇ।
ਹਾਂਜੀ।
ਲਓ ਜੀ ਹਵੇਲੀ ਪਹੁੰਚ ਗਏ। ਕਿੱਥੇ? ਅੰਬਾਲਾ ਟੱਪ ਕੇ।
ਹਾਂਜੀ, ਅੰਬਾਲਾ।
ਆ ਬੰਦੇ ਵੀ ਪਿੱਛੇ ਸਾਡੇ 5 ਕਿਲੋਮੀਟਰ ਦੂਰ ਨੇ, ਉਹ ਵੀ ਆ ਰਹੇ ਨੇ। ਆ ਜਾਓ ਫਿਰ ਅੱਗੇ। ਲਓ ਜੀ ਹਵੇਲੀ ਦੇ ਅੰਦਰ ਪਹੁੰਚੇ। ਬਹੁਤ ਘੈਂਟ ਹਵੇਲੀ ਬਣੀ ਹੋਈ ਹੈ ਜੀ, ਹਨਾ ਸੰਤ ਜੀ?
ਬਹੁਤ ਵਧੀਆ, ਬਹੁਤ ਘੈਂਟ।
ਪਾਣੀ ਲਿਆ ਕੇ ਦਿਓ ਵੀਰੇ ਠੰਡਾ। ਆਹ ਬੋਤਲ ਲੈ ਜਾਓ, ਪੂਰਾ ਠੰਡਾ ਲਿਆਓ। ਬਾਕੀ ਆਰਡਰ ਦਿੰਨੇ ਆ, ਬੰਦੇ ਆਉਂਦੇ ਨੇ। ਲਓ ਜੀ ਬਾਬਾ ਜੀ ਅਕਾਲ ਜੀ ਚਲਾ ਰਹੇ ਨੇ। ਹਾਂਜੀ ਅਕਾਲ ਜੀ, ਠੀਕ ਹੋ? ਹੋਰ ਵੀਰੇ ਸੈੱਟ ਹੋ?
ਐਨ ਕਿਰਪਾ ਮਾਲਕ ਦੀ।
ਅਕਾਲ ਵੀਰ ਨਾਲ ਗੱਲਾਂ ਕਰਦੇ ਜਾ ਰਹੇ ਸੀ, ਬਾਈ ਇੱਧਰ ਬੈਠੇ ਨੇ ਵੀ ਨਿਸ਼ੂ ਵੀਰ ਦੀਆਂ। ਬਾਈ ਦੀ ਬਹੁਤ ਮੁਹੱਬਤ ਸੀ। ਬਾਈ ਨੇ ਮੈਨੂੰ ਬਹੁਤ ਵਾਰ ਕਿਹਾ ਸੀ ਵੀ ਚੱਲਦੇ ਆ ਚੱਲਦੇ ਆ, ਬਟ ਟਾਈਮ ਬਾਈ ਟਾਈਮ ਤਾਂ ਅਸੀਂ ਮਸਾਂ ਇਕੱਠੇ ਹੁੰਨੇ ਆ, ਆਉਣ ਜਾਣ ਇੱਧਰ ਉੱਧਰ, ਹਨਾ ਅਕਾਲ? ਤੇਰੇ ਨਾਲ ਤਾਂ ਬਹੁਤ ਪਿਆਰ ਸੀ ਅਕਾਲ, ਹਨਾ ਨਿਸ਼ੂ ਦਾ?
ਯਾਰ ਟਾਈਮ ਕਿੱਥੇ ਲੱਗਦਾ ਯਾਰ, ਬਹੁਤ ਬਾਲੇ ਬਾਲਾ ਜ਼ਿਆਦੇ, ਬਾਲਾ ਜ਼ਿਆਦੇ, ਬਹੁਤ ਬਾਲ ਬਾਲ ਉਹਦੇ ਵਰਗਾ ਬੰਦਾ ਹੀ ਨਹੀਂ ਹੁੰਦਾ ਕੋਈ।
ਘੈਂਟ ਬੰਦਾ ਹੀ ਹਨਾ ਵੀਰੇ ਪੂਰਾ। ਅਹ ਕਿਹਦੇ ਵਰਗਾ ਹੀ ਫੇਰ ਵੀ ਕਿਹੋ ਜਿਹਾ ਬੰਦਾ ਸੀ ਇਹ, ਇਹੋ ਜਿਹਾ ਸੀ ਹੈਂ ਵੀ ਸੁਭਾਅ।
ਨਾ ਹੈ ਹੀ ਨਹੀਂ ਬੰਦਾ ਉਹਦੇ ਵਰਗਾ ਕੋਈ। ਹਾਂ, ਅੱਜ ਤੱਕ ਮੈਨੂੰ ਕੋਈ ਬੰਦਾ ਉਹਦੇ ਵਰਗਾ ਟੱਕਰ ਹੀ ਨਹੀਂ
ਓਏ ਹੋਏ ਹੋਏ, ਅੱਡੇ ਔਰਾ ਸੀ ਉਹਦਾ,
ਹੈ। ਮੈਂ ਤਾਂ ਕਹਿੰਦਾ ਹਾਂ ਬਹੁਤ ਘੈਂਟ, ਮੈਂ ਕਹਿੰਦਾ ਯਾਰ ਬਸ ਹੁਣ ਕੀ ਬਾਲਾ
ਦਲੇਰ ਬਹੁਤ ਹੀ ਹੈ ਨਾ, ਟਰੈਕਟਰ ਟਰੂਟਰ ਚੱਕ ਦਿੰਦਾ ਸੀ। ਤੇ ਬਾਈ ਅਸੀਂ ਬਹੁਤ ਚਿਰ ਦਾ ਬਣਾਇਆ ਸੀ ਪ੍ਰੋਗਰਾਮ।
ਬਾਲਾ ਬਾਲਾ।
ਚਲੋ
ਕੱਲ ਕੁਝ ਨਹੀਂ ਪਤਾ ਸੀ, ਕੱਲ ਆਪਣਾ ਟਾਈਮ ਤੇ ਦੇਖੋ ਜਿਵੇਂ ਰੱਬ ਨੇ ਬਣਾਉਣਾ ਹੁੰਦਾ ਵਿੱਚ।
ਹਾਂ ਟਾਈਮ ਤੇ
ਤੁਸੀਂ ਕਿੱਥੇ ਫਿਰਦੇ ਸੀ, ਉੱਥੋਂ ਆਏ ਹੋ, ਦੇਖ ਲਾ ਕਿੰਨੇ ਕਿਲੋ ਉੱਥੋਂ ਚੱਲੇ ਸੀ,
ਆਪਣੇ ਛੋਟੇ ਭਾਈ ਨੂੰ ਫੋਨ ਕਰਿਆ ਪਰ ਰੋਹਿਤ ਨੂੰ।
ਅਸੀਂ ਵੀ ਬਾਈ ਸ਼ਿਮਲਿਓਂ ਆਏ ਫਿਰ ਵੀ ਜਾਣ ਕਰਕੇ, ਕਿਉਂਕਿ ਅੱਜ ਆਇਆ ਨਹੀਂ ਸੀ ਜਾਣਾ।
ਵੀ ਜਾਣਾ ਹੈ।
ਫਿਰ ਇਹਨੂੰ ਮੈਂ ਕਿਹਾ ਵੀ ਚੱਲ ਪਿਆ। ਅਸੀਂ ਰਾਤ 3 ਵਜੇ ਘਰੇ ਪਹੁੰਚੇ।
ਹਾਂ
ਉਹ ਤੋਂ ਬਾਅਦ ਹੁਣ ਮੰਨ ਲਓ ਕਿ ਵੱਜ ਗਏ 1 ਵੱਜ ਗਿਆ, 1:30 ਵੱਜ ਗਿਆ।
ਹਾਂ,
ਸਵੇਰੇ 8 ਵਜੇ ਉੱਠ ਕੇ ਨਿਕਲ ਪਏ, ਹੁਣ ਅੱਧੇ ਰਾਹ ਪਹੁੰਚ ਗਏ ਅਸੀਂ ਪਾਣੀਪਤ ਤੋਂ 60 ਕਿਲੋਮੀਟਰ ਦੂਰ। ਤੇ ਨਿਸ਼ੂ ਬਾਈ ਦੇ ਘਰੇ ਜਾ ਨਹੀਂ ਸੀ ਹੋਇਆ ਹਨਾ ਬਹੁਤ ਚਿਰ ਦਾ, ਤੇ ਹੁਣ ਬਣਿਆ ਸਬੱਬ ਬਹੁਤ ਟਾਈਮ ਬਾਅਦ। ਤੇ ਬਾਕੀ ਹਾਂਜੀ
ਪਤਾ ਕੀ ਹੈ ਗੱਲ ਆ ਵੀਰੇ, ਸੋਹੀ ਚੰਗੇ ਟਾਈਮ ਦਾ ਹਰ ਇੱਕ ਖੜਦਾ, ਜੋ ਬੰਦਾ ਮਾੜੇ ਟਾਈਮ ਖੜਦਾ ਨਾ ਬੰਦਾ ਹੀ ਉਹ ਹੈ ਹਨਾ।
ਬਿਲਕੁਲ ਵੀਰੇ ਬਿਲਕੁਲ
ਕੁਛ ਮਰਜ਼ੀ ਕਰੀ ਜਾਵੇ ਕੋਈ ਚੰਗੇ ਟਾਈਮ ਦਾ ਵੀ ਆ ਜਦੋਂ ਬੰਦਾ ਮਾੜੇ ਟਾਈਮ ਖੜਦਾ ਨਾ ਜਾ ਕੇ।
ਬਿਲਕੁਲ। ਮੈਂ ਤੈਨੂੰ ਉਦੋਂ ਵੀ ਕਿਹਾ ਸੀ, ਉਦੋਂ ਸਾਡੇ ਘਰੇ ਅਖੰਡ ਪਾਠ ਸੀ ਜਦੋਂ ਬਾਈ ਦੇ ਹਨਾ।
ਹਾਂ ਹਾਂ ਹਾਂ
ਤੇ ਬਾਕੀ ਵੀਰੇ ਰੱਬ ਸੁੱਖ ਰੱਖੇ, ਮੋਹ ਮੁਹੱਬਤ ਆ ਸਾਡੀ ਅਕਾਲ ਵੀਰੇ ਨਾਲ ਵਧੀਆ। ਤੇ ਬਾਕੀ ਵੀਰ ਨੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕਰਨੇ ਨੇ 10 ਅਗਸਤ ਨੂੰ ਹਨਾ ਜੀ।
ਹਾਂ ਜੀ ਹਾਂ, 10 ਅਗਸਤ ਨੂੰ ਵੀਰੇ।
ਤੇ ਉਹ ਵੀ ਸਾਰੇ ਪ੍ਰੋਪਰ ਅਪਡੇਟ ਪਾਵਾਂਗੇ, ਇੰਸਟਾ ਤੇ ਵੀ ਪਾਵਾਂਗੇ। ਤੇ ਆਜੋ ਫਿਰ ਹੁਣ ਅੱਗੇ ਚੱਲੀਏ ਹਨਾ ਜੀ।
ਹਾਂਜੀ।
ਆਓ ਜੀ, ਨਿਸ਼ੂ ਬਾਈ ਹੁਣਾਂ ਦੇ ਏਰੀਏ 'ਚ ਪਹੁੰਚ ਗਏ। ਆਹ ਰੋਡ ਤੇ ਅਕਾਲ ਹੁਣਾਂ ਨੇ ਪੂਰੇ ਸਟੰਟ ਕਰੇ ਨੇ ਨਾ। ਬਾਈ ਦੇ ਵਿਆਹ ਨੂੰ ਬਰਾਤ ਉਰੋਂ ਗਈ ਸੀ ਨਿਸ਼ੂ ਦੇ, ਹੈ ਬਾਈ?
ਪੂਰਾ ਬਈ। ਆ ਉਰੋਂ ਗਈ ਸੀ ਬਈ, ਹਾਂ ਉਰੋਂ।
ਆਹ ਰੋਡ ਤੋਂ ਹੈ ਵੀਰ?
ਆ ਰੋਡ ਤੋਂ ਗਏ।
ਕਿੰਨੇ ਟਰੈਕਟਰ ਸੀ ਉਹਦੇ 'ਚ?
ਟਰੈਕਟਰ ਹੈਗੇ ਸੀ, ਪੰਜ ਛੇ ਟਰੈਕਟਰ ਸੀਗੇ ਤੇ ਬਾਕੀ ਗੱਡੀਆਂ ਸੀਗੀਆਂ।
ਓਕੇ।
ਤਾਂ ਗਿਆ ਗਿਆ ਹੀ ਟਰੈਕਟਰ ਤੇ ਉਹ ਚੋਬਰ।
ਖੌਰੂਏ ਪੱਟਦੇ ਗਏ। ਅਹ
ਹਾਂ, ਕਹਿੰਦਾ ਮੈਂ ਜਾਊਂ ਟਰੈਕਟਰ ਤੇ।
ਕੀ ਬਾਤ।
ਗੱਡੀ 'ਚ ਕਹਿੰਦਾ ਮੈਂ ਬਹਿੰਦੇ ਹੀ ਨਹੀਂ।
ਏਰੀਆ ਖੁੱਲਾ ਜਿਹਾ, ਅੱਗੇ ਯੂਪੀ ਬਾਰਡਰ ਆ ਜਾਂਦਾ। ਯੂਪੀ ਕਿੰਨਾ ਦੂਰ ਆ?
ਹਾਂ, ਉਦੋਂ ਅੱਗੇ ਆਊਗਾ ਬਈ ਯੂਪੀ ਬਾਰਡਰ, ਜਿੱਥੇ ਸਟੰਟ ਕਰਦਾ ਸੀ ਨਾ, ਜਿੱਥੇ ਸਵਰਾਜ ਦੇ ਸਟੰਟ ਕਰੇ ਨੇ ਜੌਂਡੀਅਰ।
ਹਾਈ ਲਾਸਟ ਸਟੰਟ ਕਰਿਆ।
ਹਾਂ, ਉਹ ਯੂਪੀ ਵਾਲੀ ਉਹ ਚ ਆ ਉਹਨਾਂ ਦੀ, ਕੀ ਕਹਿੰਦੇ ਨੇ ਉਹਨੂੰ, ਦਰਾਜ ਹੀ।
ਓਕੇ,
ਯੂਪੀ ਪੈ ਜਾਂਦਾ।
ਹਾਂ, ਉਹ ਚ ਯੂਪੀ ਪੈਂਦਾ।
ਯੂਪੀ। ਅੱਛਾ, ਕਿਹੜੀ ਨਦੀ ਆ? ਨਦੀ ਦਾ ਨਹੀਂ ਨਾ ਪਤਾ, ਪੁੱਛਾਂਗੇ ਉੱਥੇ ਬਾਈ ਤੋਂ।
ਮਤਲਬ ਯਾਰ ਨਾ ਨਹੀਂ ਪਤਾ। ਹਾਂ, ਇੱਥੋਂ ਬਸ ਇਹਦਾ ਪਿੰਡ ਰਹਿ ਗਿਆ ਬਾਈ, 3 ਕਿਲੋਮੀਟਰ ਰਹਿ ਗਿਆ, 3-4।
3 ਕਿਲੋਮੀਟਰ ਦੇ ਪਿੰਡ ਆ ਬਾਈ ਦਾ ਜੀ। ਆ ਜਾਓ ਫਿਰ ਯਾਰ ਅੱਗੇ।
ਲਓ ਜੀ।
ਭਾਈ
ਓਏ।
ਉਹ ਹੱਥ ਲਾ ਜਾਂਦੇ ਹਾਂ ਹਾਂ
ਹਾਂ, ਮਨ ਸਾਲੇ ਠੀਕ ਹੋ।
ਉਹ ਠੀਕ ਹੋਣੇ ਲੱਗੇ। ਉਹ ਸੈੱਟ ਓਕੇ। ਉਹ ਜਮੀ ਬਲੈਕ ਹੀ ਕਰੀ ਪਿਆ,
ਆਏ
ਤਾਂ ਹੀ ਡਾਊਨ ਦੇ ਹੋ ਗਏ।
ਕੋਈ ਯਾਰ ਰਸਤੇ ਦੀ ਖਾਣ ਪੀਣ ਲੱਗ ਗਏ।
ਆ ਜਾਓ।
ਸੋਨੂ ਆ, ਸੋਨੂ
चलो भाई,
ਆ ਲਾ ਲਓ ਆਹ।
ਹਾਂਜੀ।
अरे ऊपरली साइड वाली भाई ये।
ਹਾਂਜੀ ਸੰਤਾ ਜੀ,
ਲੈ ਬਈ।
ਆਹ ਦੇਖ ਬਾਈ।
अब उसके अंदर भाई एक पंजाब का है भाई, एक पेंटर है जो आपने वीडियो देखी, सिद्धू मूसे वाली पेंटिंग बनाता है वो।
ਹਾਂਜੀ ਹਾਂਜੀ,
ਹਾਂ,
तो उसे उस पे पेंटिंग बनवानी इसमें।
ਹੋ ਗਈ ਗੱਲ ਉਹਦੇ ਨਾਲ?
नहीं हुई, नहीं करेंगे,
ਕਰ ਲੈਨੇ ਆ ਗੱਲ ਆਪਾਂ।
ਕਰ ਲੈਨੇ ਆਪਾਂ ਗੱਲ, ਕੋਈ
अभी टाइम नहीं लग रहा था अभी, ये
ਤੂੰ ਦੱਸੀ ਕਿਹੜਾ ਵਾ?
ਮੈਨੂੰ ਦੱਸ ਦੀ,
मौसम और दूसरा ऐसे पेंटिंग होएगी नहीं।
ਮੈਨੂੰ ਦੱਸ ਦੀ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਮੈਂ ਕਰਵਾ ਦੂੰਗਾ।
ਸਾਰੇ ਅੰਦਰ ਪੇਂਟਿੰਗ ਹੋ ਜੂ ਮੂਰਤ।
इसको ऐसा बना दें कि भाई अलग ही दिखा दूर से चमके वाहिगुरु।
ਵਾਹਿਗੁਰੂ। ਆ ਜਾਓ ਜਾਨੇ, ਚਲੋ ਚੱਲੀਏ। ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਬਾਪੂ?
ਹਾਂ।
ਚੜ੍ਹਦੀ ਕਲਾ ਚ? ਸ਼ੁਕਰ ਮਾਲਕ।
ਸਤਿ ਸ਼੍ਰੀ ਅਕਾਲ।
ਹਾਂ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਚਾਰ ਮੈਂ
ਹੋਰ ਠੀਕ ਹੋ ਜੀ?
ਹਾਂ, ਅੱਛਾ।
ਆਹ ਖੜਾ ਹੈ ਸਾਨ। ਇਹ ਜਗ੍ਹਾ ਦਾ ਲੰਮੋ ਦਾ ਟਾਇਰ ਹੀ ਬਹੁਤ ਬੜਾ ਹਨਾ। ਹਾਂ, ਤੇ ਟੱਠੇ ਦਾ ਦੇਖ ਓਏ, ਖੜ ਜਾ।
ਲਓ ਜੀ।
ਇਹ ਹੋਊਗਾ 2 ਫੁੱਟ ਦਾ ਟਾਇਰ ਹੋਊਗਾ ਜੀ ਚੌੜਾ
ਦੁਬਾਰੇ ਪਿੱਛੇ ਤੇ
ये 30 इंच है, 30 इंच है।
ਹੈ। ਆਹ ਫਿਰਦੀ ਆ ਉਹ।
ਆਰਸੀ ਆਪਣੀ ਉਹ।
ਮਾਣੋ।
हाँ,
ਮਾਣੋ।
ਇਹ ਉਹ ਆ ਬਾਈ ਹਨਾ।
हाँ, ये कराना है रेडी, इसमें ऊपर वापर लगाने सिस्टम।
ਇਹ ਜਾਨੇ ਮਨ ਇਹਦੇ ਆਹੀ ਸੀ ਗਲੈਰ ਨੂੰ
नहीं, नया बनवाया भाई, ये हाइट बढ़वाई इसकी। अब तो हाँ, अब तो दोबारा लगवा दिए भैया, हाइड्रा के साथ उठा के दिखा देंगे।
ਆਹ ਸੀ ਆਹ ਚੀਜ਼ ਤੋਂ ਟੁੱਟੀ ਸੀ ਹਨਾ। ਓਕੇ, ਇਹਨੂੰ ਪਾ ਕੇ ਹੈਡਰਾ
हाँ, तो 30 नंबर के बोल्ट लगा दिए। पहले इसमें 19 नंबर का नहीं, 14 16 नंबर के थे, ये लगा दिए सारे ये बिंदे ये वाले।
ਇੱਥੇ ਟੁੱਟਿਆ ਜੀ ਆ ਜੀ ਟੁੱਟੀ ਨਾ।
ਆਹ ਚੀਜ਼
हाँ, ये वाले अब 30 नंबर के लगा दिए, पहले 22 नंबर के थे।
ਕੋਈ ਇਧਰ ਆਈ, ਇਧਰ ਨਾ ਕਰੀ।
अब तो हाइड्रा से उठा के देखना पड़ेगा, लगा के
ਇਹ ਟਰੈਕਟਰ ਸੀ। ਅੱਛਾ, ਆਹ ਪਲੇਟਫਾਰਮ ਲਵਾਇਆ ਉੱਥੇ।
ਇਹ ਲਵਾਇਆ ਤੋਂ
इसमें काम चल रहा है टर्बो का, तो फिर मैं लगा रहा है ऐसे ही, फिर काम चालू हो थोड़ा रहा है।
ਇੱਥੇ ਬੈਠਾ ਜੀ ਬਾਈ ਹਨਾ। ਨਹੀਂ ਬਾਈ ਦੀ ਫੋਟੋ ਦਿਖਾਵਾਂ। ਆਹ
अभी सिस्टम लगवाएगा 10-15 ऊपर
ਇਹ ਟੁੱਟੀ ਹੋ ਗਈ ਇਹਨੂੰ।
ਦੇਖੋ ਇਹਦੇ ਤੇ ਨੀਸ਼ੂ ਬਾਈ ਲਾਸਟ ਰਾਈਡ
कोई चक्कर नहीं है।
ਜੱਟ ਦੀ ਸਾਡੇ ਦੀ।
इस पर लगवाना सिस्टम 10 या 15 ऊपर लगवाना
ਬੜੀ ਇਹਦੇ ਲਵਾਉਣਾ ਵੀਰੇ ਸਿਸਟਮ ਜੱਟ ਤੇ ਇਹ ਇਹਦੇ ਤੇ ਲਵਾਉਣਾ ਉਹ ਵੂਫਰ
ਇਹ ਤੇ 10 15
10-15 ऊपर लगवाएंगे अभी से बात।
ਉੱਪਰ ਤੱਕ।
हाँ, बात पीछे तक पूरा
ਇਹਦੇ ਬੈਟਰੀਆਂ ਲਿਥੀਅਮ ਦੀਆਂ, ਉਹ ਚੀਜ਼ ਘੈਂਟ ਆ।
वो अपने आप कर दे, सब बात हो गई। हाँ,
ਆਹ ਦੇ ਇਹਦਾ
ਇਹਦਾ ਝੋਟਾ ਹੈ।
इसके जो टायर सब
ਗੇੜਾ ਬਸ।
ਇਹਦਾ ਨਹੀਂ ਚਲਾਇਆ ਮੈਂ, ਉਹ ਚਲਾਇਆ ਜੌਂਡੀਅਰ।
टायर भी अलग चेंज कर देंगे सारे इसके।
ਅੱਛਾ, ਜੌਂਡੀਅਰ ਉਹ ਖੜਾ ਇੱਕ ਉਧਰ ਵੀ ਖੜਾ।
ਉਹ ਜੌਂਡੀਅਰ ਤਾਂ ਉਹ ਆ ਵੀਰੇ, ਉਹ ਜੌਂਡੀਅਰ ਆ, ਉਹ ਤਾਂ ਮੇਨ ਆ,
ਉਹ ਮੇਨ ਆ।
ਕਿਹੜਾ?
ਉਹ ਤਾਂ ਓਪਨ ਆ।
ਆ ਗਿਆ।
ਇਹੀ ਜੌਂਡੀਅਰ ਦੇ ਗੇੜੇ ਦਿੰਦੇ
ਆਹ ਦੇਖ ਤੂੰ ਸਾਨ,
ਅਸੀਂ, ਆਹੀ ਜੌਂਡੀਅਰ ਗੇੜੇ ਦਿੰਦੇ,
ਆਹ ਦੇਖ। ਅੱਛਾ, ਇਹ ਜੌਂਡੀਅਰ ਆ ਮੇਨ।
ਇਹ ਜੌਂਡੀਅਰ ਗੇੜੇ ਦਿੰਦੇ ਬਈ ਅਸੀਂ।
ये वाइट टायर नहीं
ਇਹਦੇ ਟਾਇਰ ਦੇਖ ਆਲੇ ਦੁਆਲੇ। ਸੰਤੇ ਗਵਾਰੀ ਇੱਕ ਗੱਡੀ ਜੱਟ ਤੇ ਜਾਟ ਵਾਲੀ ਕੱਢ ਫਿਰ ਅੱਜ। ਬਾਬਾ ਜੀ ਆ ਜਾ ਜਾਨੇ ਜੱਟ ਤੇ ਜਾਟ ਰਕਾਨੇ ਕੰਬੀਨੇਸ਼ਨ ਚੋਟੀ ਦਾ ਹੈ। ਉਹ ਠੀਕ ਆ ਬਾਈ, ਬੰਦੇ ਇੱਧਰ ਆਏ ਰਹਿੰਦੇ ਨੇ, ਇਹ ਵਧੀਆ ਘਰ ਨਾਲੋਂ ਅੱਡ ਕਰਦਾ।
हाँ, यहाँ
ਆ ਜਾ ਜੱਠੇ, ਤੂੰ ਵੀ ਆ ਜਾ, ਕੱਢਦੇ ਆ ਫੋਟੋ।
ਇਹ ਤਾਂ ਹੁਣ ਫੋਟੋ ਕਰਾਈਏ
ਕਰਾ ਲੈਨੇ, ਉਰੀ ਕਰਾਈਏ, ਖੜੇ ਨੇ
ਕਿ ਬਾਹਰ ਕਰਾ ਲਈਏ?
बाहर निकाल
ਬਾਹਰੇ ਕੱਢ, ਬਾਹਰੇ ਕੱਢੋ ਫਿਰ, ਇਹੀ ਕੱਢਦੇ ਆ ਗੱਲਾਂ।
ਬਾਹਰ ਚੱਲਦੇ ਨਾ।
ये तो निकलेगा नहीं, ये पत्ती यहाँ पे पता क्या सिस्टम हुआ।
ਇਹ ਕੱਢ ਲਾ, ਆਹ ਕੱਢ ਲਾ, ਚੱਲ ਬਸ ਇਹਨੂੰ ਹੀ ਕੱਢ ਲੋ।
ਓਏ
ਹੋਰ ਸੰਤ ਜੀ?
ਹਾਂਜੀ।
ਉਹ ਦੇਖੋ ਬਾਈ ਦੀ ਮੂਰਤ ਗਵਾਰੀ ਘੈਂਟ ਜੀ ਰੀਲ ਕੱਢ ਲੈ ਫਿਰ ਜੱਟ ਤੇ ਜਾਟ ਨੂੰ।
ਹੋਰ ਟਾਇਰ ਦੇਖ ਓਏ, ਦੋ ਨੇ ਆਪਣੇ ਵਾਲੇ।
ਮੈਂ ਜੌਂਡੀਅਰ ਹੀ ਕੱਢ ਲਾ,
ਹੈਂ? ਉਹ ਖੰਭਾ ਲਗਾ ਕੇ ਦੇਖੋ ਹੱਥ ਨੇ ਖੰਭਾ।
ਓਏ ਇਹਦੇ ਨਾਲ ਉਹ ਪਿਆ
ਇਹ ਵੀ ਨਹੀਂ ਨਿਕਲਣਾ।
ये तो बिना फट जा बोल दूंगा कोई ये
ਕੱਢ ਜਾ, ਖੋਲ ਲੋ ਗੇਟ। ਆ ਦੇਖੀਏ ਪਿੱਡੋ ਜੀ,
ਤੇਲ ਪਿਆ ਹੋਇਆ ਚ, ਬਸ ਠੀਕ
ਇਹ ਸਿਆਣੀ ਆ ਬਾਈ, ਨਹੀਂ ਤਾਂ ਖਾਣ ਪੈਂਦੀਆਂ ਨੇ।
ਇਹ ਇਹਦਾ ਪੈਰਾਂ ਵਾਲੇ ਇੱਥੇ
ਤਾਂ 1925 ਮਾਡਲ ਹੋਊਗਾ ਟਰੈਕਟਰ ਤਾਂ।
125 ਆ।
ਹੁਣ ਲਿਆ ਇਹਦਾ ਯਾਰ, ਗੇਅਰ ਤੋੜ ਵੀ ਦਿੱਤਾ ਇੱਕ ਵਾਰੀ। ਗੇਅਰ ਉਹਦਾ ਕਿੰਨਵੇਂ ਦਿਨ ਤੋੜਿਆ?
ਇਹਦਾ
ਇਹ ਪਾਇਨੀਅਰ ਦੇ ਗਵਾਰੇ ਸਪੀਕਰ ਨੇ ਹਨਾ।
ਮੈਂ ਕਹਾਂ ਐਂ ਕਹਿੰਦਾ ਵਿੱਚ ਪੇਟੀ।
ਅਹੀਂ ਜੱਗੇ ਨੂੰ ਅਹੀਂ ਫਿੱਟ ਕਰਾਵਾਂਗੇ।
ਸਾਤੇ ਇਧਰੋਂ ਫੜ ਕੇ ਫੋਟੋ ਖਿੱਚੀ ਮੇਰੀ ਯਾਰ ਦੁਬਾਰੇ ਦੀ ਖਾਈ ਵਿੱਚ ਬਾਈ ਤੋਂ ਖਿਚਾ ਲੈਣੀ ਆ। ਦੇਖੀ ਬਣਾਈ ਵੀ
दिक्कत आ गया अंदर से पानी पूनी जा रहा
ਖਿੱਚੀ ਸਾਈ ਵਿੱਚ।
ਐਵੇਂ ਦਾ ਕੰਮ ਕਰਨਾ।
ਹਾਂ, ਚਲੋ ਚਲੋ। ਆ ਜਾ, ਕਿੰਨੇ ਜਾਣੇ ਕਿੱਥੇ ਗਏ? ਤੁਰ ਕੇ ਚੱਲਦੇ। ਆ ਜਾਓ ਸੰਤੀ ਟਾਇਰ ਦੇਖੀ।
ਓਏ ਯਾਰ।
ਆ ਸਕੂਟਰੀ ਪਰਾਂ ਕਰਨੀ ਪਊ, ਸਕੂਟਰੀ ਪਰਾਂ ਕਰ।
ਹੈ।
जब वो लाइन आता है नहीं।
ਇਹ ਕਿਹੜਾ ਨਾਲੀ 'ਚ ਗਿਰਨਾ ਹੈ?
ਨਾਲੀ ਨਹੀਂ ਕਰਦਾ ਇਹ।
ਹੱਥ ਪਾ ਕੇ ਰੱਖ। ਆ ਰਾਣੀ ਖੜੀ ਆ ਜੀ, ਇੱਧਰ ਖੜੀ ਆ ਇੱਕ ਰਾਣੀ, ਆ ਖੜੀ ਆ ਸਾਡੀ।
ਇਹ ਟਰੈਕਟਰ ਵੀ ਝੋਟੇ ਨੇ, ਬੰਦੇ ਵੀ ਝੋਟੇ ਨੇ।
ਆਏ ਹਾਏ, ਓਏ ਫੋਰਚੂਨਰ ਚੱਕ ਲਈਏ ਨਾਲ ਉਹਨਾਂ ਨੇ।
ਜਾਟ।
ਲਓ ਜੀ, ਖੇਤ 'ਚ ਆ ਗਏ। ਇਹ ਆਪਣੇ ਖੇਤਾਂ ਕੰਨੀ ਚੱਲੇ ਆ।
हाँ, आगे अपने खेत है।
ਗੰਨਾ ਬਹੁਤ ਆ ਤੁਹਾਡੇ ਹਨਾ? ਮੈਂ
ਗੰਨੇ ਜਿੰਨਾ ਗੰਨੇ ਜ਼ੋਰ ਲਵਾਉਂਦੇ ਨੇ ਨਾ ਉਹ ਜ਼ੋਰ ਲਵਾਉਂਦੇ ਟਰੈਕਟਰ ਦਾ ਇਹ।
ਲਓ ਜੀ ਝੋਟਾ, ਇਹ ਆਪਣਾ ਸਭ ਤੋਂ ਪਹਿਲਾ ਟਰੈਕਟਰ ਆ ਹਨਾ ਨੀਸ਼ੂ ਦਾ?
ਸਭ ਤੋਂ ਪਹਿਲਾਂ ਇਹ ਨਹੀਂ ਨਾਮ ਕਮਾਇਆ ਸਾਰਾ।
ਇਹ ਤੁਹਾਡਾ ਆਪਦਾ ਟਰੈਕਟਰ ਸੀ ਹਨਾ ਵੀਰੇ, ਪਰਸਨਲ?
ਜਿਹਦੋਂ ਸਟੰਟ ਕਰਿਆ।
ਇਹ ਟਰੈਕਟਰ ਤੋਂ ਸਾਡੇ ਭਰਾ ਨੇ ਪੂਰੀ ਦੁਨੀਆ 'ਚ ਨਾਂ ਲੈ ਕੇ ਗਿਆ ਹਨਾ ਭਰਾ?
ਇੱਕ ਦਿਨ ਟੋਚਨਾ
ਹਾਂਜੀ।
ਪੂਰਾ ਘੈਂਟ ਜੀ।
'ਚ ਟੋਚਨਾ ਚੌਥੇ ਨੰਬਰ ਤੇ ਆ ਗਿਆ।
ਹਾਂ।
ਕਹਿੰਦਾ ਮੈਂ ਚੌਥਾ ਨੰਬਰ ਹੀ ਲੈ ਕੇ ਜਾਊਂਗਾ, ਮੈਂ ਫਸਟ ਲੈ ਕੇ ਜਾਊਂਗਾ।
ਹਾਂ, ਅੱਛਾ, ਚੱਠਾ ਛੱਡ ਬਾਈ ਚੌਥੇ ਨੰਬਰ ਤੇ ਆ ਗਿਆ।
ਮੈਂ ਛੱਡਿਆ।
ਨੀਸ਼ੂ ਕਿਤੇ ਚੌਥਾ ਛੱਡ ਆਇਆ ਹਨਾ?
ਕਹਿੰਦਾ ਫਸਟ ਲੈ ਕੇ ਜਾਊਂਗਾ।
अगले दिन फिर पहले आया। वो चौथा नंबर तेरे थे, चौथे नहीं आए थे हमें।
ਹਾਂ,
सब लेते ही नहीं मगा, हमें जरूरत नहीं।
ਵੀ ਲੈਣਾ ਹੀ ਨਹੀਂ।
हम नाम ते जाने, इनाम ते नहीं भाई।
ਆਏ ਹਾਏ ਭਾਈ, ਪਹੀ ਪੂਰੀ ਛੱਡੀ ਹੋਈ ਆ ਪਤੰਦਰਾਂ ਨੇ, ਆਏ ਨਹੀਂ ਵੀ ਵੱਢੀ ਜਾਂਦੇ ਨੇ ਹਨਾ।
ये तो कम है भाई, अपना दूसरा रास्ता है।
ਹਾਂ
ये अपना छोटा वाला रास्ता है, बड़ा वाला रास्ता दूसरे साइड से।
ਹਾਂ,
ਆ ਜੱਗਾ ਨਹੀਂ ਫਿਰ ਰਿਹਾ। ਜੱਗਾ ਬਹੁਤ ਆ, ਜੱਗਾ ਬਹੁਤ।
ਕਿੱਥੇ ਢਿੱਲੋਂ ਕੇ ਗਿਆ ਉਹ ਜੱਗਾ? ਉਹ ਆ ਗਈਆਂ ਪਿੱਛੇ ਗੱਡੀਆਂ।
पूरे 33 फुट का रास्ता छोड़ रखा हमने वहां से, 33 फुट का।
ਉਹ ਜਗ੍ਹਾ ਕੱਲੀ ਟਰੈਕਟਰਾਂ ਖਾਤਰੇ।
ਹਾਂ ਕੱਲਾ।
हाँ, ये एक जगह खाली ट्रैक्टर के लिए है।
ਫੋਰਚੂਨਰ ਵੀ ਆ ਗਈ ਪਿੱਛੇ ਹੀ, ਗੱਡੀਆਂ ਵੀ ਪਹੁੰਚ ਗਈਆਂ ਆਪਣੀਆਂ ਪਿੱਛੇ। ਇਹ ਕੱਲਾ ਟਰੈਕਟਰਾਂ ਨੂੰ ਆ ਜਾਂਦੇ।
अपना भी यही यहाँ से अपना।
ਐਂਟਰੀ ਕਿੱਥੋਂ ਆ ਇੱਥੇ? ਇੱਥੋਂ।
ਆਹ ਦੇਖੋ, ਵਿੱਚੋਂ ਹੀ ਐਂਟਰੀ ਹੈ।
किला चलो कोई नहीं।
ਵਿੱਚੋਂ।
ਚਲੋ ਯਾਨ ਦੋ। ਲਓ ਜੀ, ਗਿੱਲਾ ਥਾਂ ਹੈ।
ਇਹ ਨਹੀਂ ਕਿਸੇ ਦਾ ਬਣਾ।
ਗੱਡੀਆਂ ਖੜਾ ਲੋ।
ਆ ਸਕਾਰਪੀਓ ਕਿਹਦੀ ਹੈ? ਇਹ ਪਤਾ ਨਹੀਂ ਆ ਆਪਣੀ ਨਹੀਂ ਹੈਗੀ।
ਕੌਣ ਆ ਇਹ? ਕੌਣ ਆ ਇਹ ਸਕਾਰਪੀਓ?
हाँ कोई होगा।
ਪਤਾ ਨਹੀਂ। ਉਹ ਜ਼ਮੀਨ ਬਾਈ ਤੁਹਾਡੀ ਉਹ ਆ ਚੀਕਣੀ ਹਨਾ?
हाँ
ਨਿਗਾਹ ਮਾਰ ਲਓ, ਮੈਂ ਉਹਨਾਂ ਨੂੰ ਫੋਨ ਕਰ ਦੇਣਾ ਵੀ ਕੌਣ।
ਹਾਂਜੀ।
ਆਪਾਂ ਨਾ ਸੋਈ ਵੀਰੇ, ਆਪਾਂ ਘੈਂਟ ਦੀ ਫੋਟੋ ਖਿੱਚਦੇ ਆ।
ਖਿੱਚੀ
देख लो भाई किस साइड से मेरे, ये देख लो भाई एंगल देख ये देख लो किस साइड से आ रहा, काला फेस तो नहीं आ रहा।
ਦੁਬਾਰਾ ਇੱਕ ਘੈਂਟ ਜੀ ਫੋਟੋ ਖਿੱਚਣੀ ਆ ਨੇ ਆਪਾਂ ਸਨਮਾਨ ਨੂੰ। ਆਪਾਂ ਦੇਖੋ ਕਿੱਧਰ ਦੀ ਆਊ ਘੈਂਟ।
ਕਾਲਾ ਕਾਲਾ ਮੂੰਹ ਨਾ ਆਵੇ। ਕਿੱਧਰ ਕਿੱਧਰ ਹੁਣ?
उस साल हम कितना रहे हो फैमिली भाई, वीडियो ना बनाइए उसका भी वीडियो बंद रखिए।
ਟੈਂਕੀਆਂ ਖਾ ਜਾਂਦਾ,
एक दो दिन चलती है।
ਇੱਕ ਦੋ ਦਿਨ ਚ ਟੈਂਕੀ ਖਾ ਜਾਂਦੀ।
2 ਦਿਨ ਟੈਂਕੀ ਚੱਲਦੀ ਆ।
फिलहाल तो हम इसको अयोध्या राम मंदिर ले गए थे नहीं, तो इसका जो तेल होता है
ਹਾਂਜੀ, ਕਿੰਨੇ ਟਰੈਕਟਰ ਲੈ ਗਏ ਸੀ ਉੱਥੇ?
एक ही ले गए थे, दो गाड़ी ले गए थे, तो हमने इसका तेल कम कर दिया था अब तो इसलिए नहीं तो इसका भाई तेल काफी धुआं धुआं करता है।
ਧੂਆਂ ਜ਼ਿਆਦਾ ਕੱਢਦਾ ਹੀ ਫਿਰ। ਬੰਦੇ ਵੀ ਪਹੁੰਚ ਗਏ ਜੀ ਸਾਡੇ। ਕਹਿੰਦੇ ਆਮ ਟਰੈਕਟਰ 'ਚ ਵੇਟ ਕਿੰਨਾ ਹੋਊ ਬਾਈ? ਕਹਿੰਦਾ
ਹੋਊਗਾ 40 ਕੁਇੰਟਲ।
45 ਕੁਆਂਟਲ ਆ, 45 ਕੁਆਂਟਲ ਆ।
ਆ ਮਿਸਤਰੀ ਆ ਵੀਰੇ ਬੈਠਾ।
ਹਾਏ ਦੇ ਤੂੰ, ਮੈਂ ਦਊਂ ਗੇੜਾ ਫਿਰ।
12-13 क्विंटल का कम ही है।
12 13। ਇਹ ਬਾਈ ਜੀ ਆਪਣੇ ਭੇਤੀ ਨੇ ਪੂਰੇ,
ਮਿਸਤਰੀ ਨੇ, ਮਿਸਤਰੀ ਹੈ ਹੁਣ ਵੀ ਵੀਰੇ ਟਰੈਕਟਰਾਂ ਦਾ, ਮਸ਼ੀਨਾਂ ਦਾ।
ਪੂਰਾ ਪੂਰਾ ਮੋਡੀਫਾਈ ਕਰਿਆ ਹੋਇਆ ਹਨਾ ਜਾਨੀ।
हाँ बस ऐसा करना भाई जिसे हमें मतलब कोई दिक्कत ना आए, क्योंकि हमारा तोड़ फोड़ वाला काम है।
ਹਾਂ,
ਬਿਲਕੁਲ।
वो पूरा मॉडिफाई वो नहीं है भाई, सारे में मतलब गेड़ी गेड़ी वाला नहीं है, ये मॉडिफाई भी है और कुछ भी करो।
ਤੋੜ ਫੋੜ 2 ਦਿਨ ਟੈਂਕੀ ਕੱਢਦੀ ਆ ਬਾਈ ਕਹਿੰਦਾ।
ਸਿੰਪਲ ਵੀ ਆ। ਹਾਂ,
ਕੱਢ ਕੱਢ ਗੇੜਾ ਦੇ ਤੇਰਾ ਫਿਰ ਮੈਂ ਬਣਾਉਣਾ ਆ, ਮੈਂ ਬਣਾਉਣਾ, ਖੜ ਜਾ।
800 किलोमीटर लगा 800 किलोमीटर।
ਉਹ ਤਾਂ ਆਪਾਂ ਬਣਾਵਾਂਗੇ ਫਿਰ।
कोई नहीं भाई, नहीं लगेगा।
ਉਹ ਅੱਗ ਬਹੁਤ ਆ। ਦੁਬਾਰਾ ਬਣਾ, ਬਸ ਚੱਲਦੇ ਆ ਫਿਰ, ਚੱਲਦੇ ਆ। ਕਾਹਨੂੰ ਹੋਰ ਪਹਿਲਾਂ
ਪਹਿਲਾਂ ਬੈਕ ਨੂੰ ਲੈ ਜੀ।
ਨਾ ਨਾ, ਹੌਲੀ ਹੌਲੀ, ਬਹੁਤ ਅੱਗ ਆ ਸਾਲੀ। ਘੈਂਟ।
ਇਹ ਗੱਲ ਸੁੱਤੀ ਰਹਿ ਲੈਵਲ ਚਾਹੀਦਾ ਹੈ।
ਆਏ ਹਾਏ, ਦੁਬਾਰੇ 5X ਲਾ ਲਈ ਲਵੋ ਚੱਕ ਤੇ ਸਾਈਡ ਤੇ ਜਾਨੇ ਬਹਿ ਗਏ। ਅੱਛਾ
ਠੀਕ ਹੈ, ਪਹਿਲਾਂ ਬਣਾ ਲਓ।
ਵੀ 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 ਪਹਿਲਾਂ ਲਾ ਲਈ। ਮੈਂ ਕਿਤੇ ਹੋ ਗਿਆ
ਸੁਹਾਗਾ ਹੀ ਫੇਰਦਾ ਭਾਈ ਥੱਲੇ ਤਾਂ।
ਸਾਹਮਣੇ ਚਲਾਓ ਫਿਰ ਆਪਾਂ ਚੱਲੀਏ। ਕਰਕੇ ਆਪਣੀ ਫੋਟੋ ਤਾਂ ਖਿੱਚ ਲਈਏ। ਆ ਯਾਰ ਰਾਹੁਲ।
ਓਏ ਗੱਡੀ ਪਰਾਂ ਕਰਿਓ, ਗੁਬਾਰੇ ਆ ਜਾਓ। ਚਲੋ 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 ਚਲੋ। ਉੱਪਰ ਬਹਿ ਕੇ ਕੱਪੜੇ ਲਬੇੜੂ ਕਰਨਾ।
ਹਾਂਜੀ।
ਥੋੜਾ ਜਿਹਾ ਬੈਕ ਕਰਾ ਲਈਏ ਗੱਡੀ ਆਪਣੀ। ਮੈਂ ਕਿਹਾ ਉੱਤੇ ਬਹਿ ਕੇ ਤਾਂ ਕੱਪੜੇ ਲਬੇੜੂ ਕੰਮ ਆ, ਸਾਰੇ ਲਬੇੜ ਦੂੰ।
ਸਹੀ ਕਿਹਾ।
ਮੰਨਦਾ।
ਹੂੰ।
ਦੇਖੋ ਟਾਇਰ ਸੰਤੀ ਟਾਇਰਾਂ ਹੀ ਆ। ਸਿੱਧੀ ਲਾ 10 ਮਿੰਟ ਉੱਥੇ ਬਹਿ ਕੇ ਫਿਰ ਨਿਕਲਦੇ ਆ। ਚੱਲ ਇੱਕ ਵਾਰੀ ਤੋਰ ਓਏ। ਮੈਂ ਤਾਂ ਇਹਦੇ ਨਾਲ ਹੀ ਆਉਣਾ, ਟਰੈਕਟਰ ਤੇ ਹੀ ਆਉਣੇ। ਕਿਹੜਾ ਦੇ
ਮੈਂ ਉੱਧਰ ਬੈਠਾ।
ਹਾਂਜੀ।
ਉਹ ਕਹਿੰਦਾ ਵੀ ਨਿਸ਼ੂ ਬਾਈ ਤੇਰੀ ਘਾਟ ਰੜਕਦੀ ਆ, ਹੋਰ ਕੋਈ ਤੰਗੀ ਨਹੀਂ ਲੱਗਦੀ ਆ। ਤੇਰੇ ਬਿਨਾ ਤੇਰੇ ਭਰਾਵਾਂ ਨੂੰ, ਤੇਰੇ ਯਾਰਾਂ ਨੂੰ ਤੇ ਤੇਰੇ ਟਰੈਕਟਰਾਂ ਨੂੰ ਅੱਜ ਦੁਨੀਆਦਾਰੀ ਚੰਗੀ ਨਹੀਂ ਲੱਗਦੀ। ਲਵ you ਵੀਰੇ, ਜਿੱਥੇ ਵੀ ਆ ਤੂੰ। ਕਹਿੰਦਾ ਆਮ ਜੇ ਪਿੰਡਾਂ ਚੋਂ ਉੱਠ ਕੇ ਪਤੰਦਰ ਨੇ ਦੁਨੀਆ ਜਿੱਤੀ ਸਾਰੀ ਆ। ਕਹਿੰਦਾ ਨਿਸ਼ੂ ਨੇ ਆਮ ਜੇ ਪਿੰਡ ਚੋਂ ਉੱਠ ਕੇ ਦੁਨੀਆ ਜਿੱਤੀ ਸਾਰੀ ਆ। ਅਕਾਲ ਸਿਆਂ ਤੂਤ ਦੇ ਮੋਛੇ ਵਰਗੀ ਆ, ਇਹ ਜੱਟ ਤੇ ਜਾਟ ਦੀ ਯਾਰੀ ਆ। ਐਂਡੇ ਟਰੈਕਟਰਾਂ ਦੇ ਸਟੰਟ, ਉਹ ਗਾਣਾ ਲਾਵਾਂ ਇਹ ਜੱਟ ਤੇ ਜਾਟ। ਕਿਵੇਂ ਆਈ ਆ ਬਾਈ? ਘੈਂਟ ਆਈ ਆ।
देख लो एक बार भाई।
ਬਹੁਤ ਘੈਂਟ ਆਵਾਜ਼।
अब यहाँ पे ਹੋਰ ਤਾਂ ਬਹੁਤ।
ਹਾਏ ਓਏ।
ਭੈਣ ਚੋ ਜਲੂਸ ਨਿਕਲ ਗਿਆ ਸੀ ਹਨਾ।
ਇਹ ਤਾਂ ਸ਼ਾਮ ਨੂੰ ਨਿਕਲਦੇ ਨੇ ਬਾਈ।
ਬਹੁਤ ਤੇਜ਼ ਧੁੱਪ ਵੀ ਬਹੁਤ ਤੇਜ਼ ਆ।
ਇਹਦਾ
ਜਾਨੇ ਸਾਡੀ ਤਿੰਨਾਂ ਦੀ ਫੋਟੋ ਖਿੱਚੀ ਇੱਕ। ਆ ਜਾ ਕੱਲ ਤੂੰ ਆਪਣੀ, ਆ ਜਾ ਸੰਤੇ, ਆ ਜਾ।
ਚਲੋ ਚਲੋ।
ਆਪਣੀ ਦਾ ਖਿਚਾਈਏ ਯਾਰ ਬੰਦੇ ਨਾਲ। ਆ ਜਾ ਰਾਹੁਲ, ਆ ਜਾਓ।
ਉਹ ਜਿਵੇਂ ਤੇ ਆਪਣੇ ਦੇਖਿਆ ਵਿੱਚ ਜਿੱਥੇ ਆਪਾਂ ਫਿਲਮ ਸ਼ੂਟ ਕਰੀ ਜਗਤਾ ਭਗਤਾ, ਉੱਥੇ ਪਾਣੀ 'ਚ ਕਿੰਨਾ ਉਹ ਖਾਰ ਜੀ ਸੀ।
ਉਹ ਪਤਾ ਕੀ ਆ, ਉਰੇ ਕਹਿੰਦਾ 5-6 ਕਰੋੜ ਨੂੰ ਕਿੱਲਾ ਹੋ ਗਿਆ। ਫਿਰ ਯਾਰ ਪਾਣੀਪਤ ਤਾਂ ਸਾਰਾ ਆ ਵੜਿਆ, ਆ ਦੇਖ ਇੱਧਰ ਆ ਗਿਆ।
हाँ, ये फैक्ट्री पानी बस से बाहर आ
ਪਾਣੀਪਤ ਆ ਗਿਆ ਸਾਰਾ।
ਉਹ ਜਿਹੜੀ ਮੈਂ ਦੱਸ ਰਹੀ ਤੈਨੂੰ, ਉਹ ਨਹਿਰ 'ਚ ਜਿੱਥੇ ਸਟੰਟ ਕਰਨ ਜਾਂਦੀ, ਯੂਪੀ 'ਚ ਪੈਂਦੀ ਆ ਉਹ।
ਤੇ ਯੂਪੀ ਉਰੋਂ ਕਿੰਨਾ ਦੂਰ ਆ?
8-10 किलोमीटर।
ਵਿੱਚੇ ਮਾੜਾ ਜਿਵੇਂ ਆਪਾਂ ਨੂੰ ਪੰਜਾਬ ਹਰਿਆਣਾ ਜਿਵੇਂ ਆਪਾਂ ਸਮਾਨ
ਅੱਛਾ ਅੱਛਾ।
ਰੂੜੀ ਨਹੀਂ ਉਹ ਚ ਗੱਡ ਲਈ ਸਿੱਧੀ ਏ। ਓਏ ਆ ਜਾਓ ਉਰੇ, ਖਿੱਚੀਏ ਫੋਟੋ ਫੋਟੋ।
ਉਰੇ ਵਧੀਆ।
ਰਾਹੁਲ ਉਰੇ ਮੰਜਾ ਡਾਉਨੇ ਆ, ਚਾਹੇ ਇਹ ਲਵਾ ਲਈਏ ਮੂਹਰੇ ਆਪਾਂ।
ਮੰਜਾ ਉਰੇ ਲਾ
ਟਰੈਕਟਰ ਮੂਹਰੇ ਡਾਹ ਕੇ ਬਹਿ ਕੇ ਖਿਚਾਉਣੇ ਆ।
कोई नहीं, इसको उठा लो।
ਆ ਜਾਓ।
आज ये तो होएगा 2 दिनों भाई कहीं ऐसे
ਤੋੜ ਨਾ ਦਿਓ।
ਉਹ ਕੋਰੇ ਦਾ ਟੋਟਾ ਭੈਣ।
नहीं, अपनी नहीं है।
ਸਾਡੇ ਬਾਅਦ ਨਾਲ ਤਾਂ ਟੁੱਟਦਾ।
ਗਾਲਾਂ ਕੱਢੋ ਥੋੜੀਆਂ ਜਿਹੀਆਂ।
ਮੈਂ ਵਜਨ ਨਹੀਂ ਦਿੰਦਾ।
ਮੈਂ ਬਹਿਣਾ।
ਓਏ ਐਂ ਕਰੋ, ਗੱਲ ਤੁਸੀਂ ਦੋਨੇ, ਮੈਂ ਇੱਧਰ ਖੜਦਾ, ਗੱਲ ਸੁਣੋ, ਤੁਸੀਂ ਬਹਿ ਜਾਓ, ਮੈਂ ਤਾਂ ਤੋੜ ਦੂੰ।
ਥੋੜਾ ਜਿਹੀਆਂ ਗਾਲਾਂ ਕੱਢੋ।
ਅਸੀਂ ਖੜ ਗਏ, ਤੁਸੀਂ ਬਹਿ ਜਾਓ ਯਾਰ, ਪਤਲੇ ਪਤਲੇ
ਰਾਹੁਲ ਤੇਰੇ ਕਿਹੜਾ ਵਜਨ ਆ?
ਹਾਂ, ਅਸੀਂ ਪਤਲੇ ਪਤਲੇ ਬਹਿ ਜਾਂਗੇ।
ये सारे खड़े होके करवाएंगे आज।
ਨਾ ਫਿਰ ਬਹਿਨੇ ਆ ਚੱਲ ਤਿੰਨ, ਤੂੰ ਖੜ ਜਾਨੇ, ਅਸੀਂ ਤਿੰਨੇ ਬਹਿ ਜਾਂਦੇ।
ਤੁਸੀਂ ਬਹਿ ਜਾਓ,
ਸਰਪੰਚ ਆਏ, ਤੂੰ ਇੱਧਰ ਆ ਜਾ।
ਖੜ ਜਾ, ਆ ਜਾ ਬੈਠ ਰਾਹੁਲ, ਹੁਣ ਤਾਂ ਬਹਿ ਜਾਈਏ, ਆ ਜਾ।
कहीं टूटता यार ये।
ਰੋਹਿਤ।
ਇਹ
ਇਤਨਾ ਕੱਚਾ ਨਹੀਂ ਹੈ ਭਾਈ ਇਹ।
ਨਾ ਨਾ ਬਹਿ ਜਾ ਹਰਿਆਣਾ ਤੋਂ ਬਾਅਦ ਇੱਥੇ ਤੁਸੀਂ ਦੋਨੇ ਆ ਜਾਓ, ਠੀਕ ਹੈ?
ਨਾ ਨਾ, ਕੱਚਾ ਕੁੱਚਾ ਕਿੱਥੇ।
ਜਾਨੇ ਤੂੰ ਕਰੀ ਚੱਲ ਜਾ, ਧਰ ਹੱਥ ਮੋਢਿਆਂ ਤੇ ਫਿਰ ਭਰਾਵਾਂ ਦੇ ਅੱਜ। ਖੜ ਜਾ।
ਹਾਂਜੀ।
ਚੱਪਲ ਦਾ ਨਹੀਂ ਉਹ ਫਿਰ ਆਪਾਂ ਨਿਕਲ ਗਏ ਨਾ, 10 ਮਿੰਟ ਪਾਣੀ ਪੂਣੀ ਪੀ ਲਈਏ। ਉਹ ਕਹਿੰਦਾ ਯਾਰ ਬਾਈ ਕਹਿੰਦਾ ਟਰੈਕਟਰ ਦੀ ਰੀਲ ਵੀ ਦੇਖਣ ਲਈ ਕਹਿੰਦੇ ਨੇ। ਇਹ ਦੇਖੋ, ਟਾਇਰ ਦੇਖ ਲਓ, ਉਹ ਚੀਜ਼ ਦੇਖਣੀ ਸੀ ਯਾਰ, ਬਹੁਤ ਚਿਰ ਦੀ ਦਿਲ ਚ ਆ ਉਹ ਗੱਲ। ਆ ਦੇਖ,
ਹਾਂ।
ਬਾਈ ਨੇ ਲਿਖਿਆ ਹੋਇਆ, ਮੈਂ ਬਹੁਤ ਚਿਰ ਦਾ ਦੇਖਦਾ ਹੁੰਦਾ ਸੀ ਟਰੈਕਟਰ ਦੇ ਮੂਹਰੇ ਇੱਕ ਓਂਕਾਰ।
ਕੰਡਾ ਉੱਤੇ ਪਾਇਆ।
ਥਾਰ।
ਹੂੰ।
ਉਹ ਆ ਦੇਖੋ ਜੀ, ਇੱਧਰ ਖੰਡਾ ਛਪਾਇਆ ਹੋਇਆ। ਚੱਲ ਉੱਪਰ ਹੀ ਚੱਲਦੇ ਆਪਾਂ, ਬਸ ਘਰ ਆਪਾਂ ਨਿਕਲਦੇ ਆਂ। ਉਹ ਤੋਂ ਬਾਅਦ ਅਸੀਂ ਪਾਣੀ ਪੂਣੀ ਪੀ ਕੇ ਉੱਪਰ ਹੀ ਚੱਲਦੇ ਆਂ 5 ਮਿੰਟ।
ਆ ਆਪਣੇ ਵਾਲੇ ਨਾਲ ਦਾ
ਹੋਰ
ਹੈਂ
ਰਿਮ ਨਹੀਂ ਉਹਨਾਂ ਚੌੜਾ ਹੈਗਾ ਹਨਾ?
ਇਹ 11 ਨੰਬਰ ਆ।
ਨਹੀਂ, ਰਿਮ ਘੱਟ ਚੌੜਾ, ਟਾਇਰ ਫੁੱਲਿਆ ਨਹੀਂ ਹੋਇਆ ਉਹਨਾਂ।
ਹੂੰ।
ਘੱਟ ਫੁੱਲਿਆ, ਮੇਰੇ ਵਾਲਾ ਇਦੋਂ ਵੱਧ ਫੁੱਲਿਆ ਟਾਇਰ।
ਅੱਛਾ।
ਆਈ ਜਾਨੇ ਬਾਈ ਕੋਲ ਆਏ ਹੋਏ ਸੀਗੇ ਅੱਜ ਹੁਣੀ ਨਾ ਬਾਈ, ਉਹ ਤੁਸੀਂ ਮਹਾਵੀਰ ਵਾਲੀ ਜਿਹੜੀ ਰੀਲ ਨਹੀਂ ਪਾਈ ਹੋਈ, ਉਹ ਹੁਣੀ ਕੱਢੀ ਬੈਠਾ ਸੀਗਾ। ਤੇ ਮੈਂ ਕਿਹਾ ਵੀਰੇ ਵੀ ਜਦੋਂ ਕਦੇ ਅਸੀਂ ਇਹਨਾਂ ਨੇ ਉੱਥੇ ਟਰੈਕਟਰ ਲੈ ਕੇ ਆਉਣਾ ਤਰਨ
ਨਾਲ ਹੀ ਆ ਬਾਈ ਜੀ।
ਨਾ ਨਾ ਨਾ, ਆਪਣੀ ਉਹ ਲੁਧਿਆਣੇ ਗਈ ਸੀ, ਨਵੇਂ ਸ਼ਹਿਰ ਗਈ, ਨਵੇਂ ਸ਼ਹਿਰ ਚ।
ਤਰਨ ਕੰਨੀ, ਲੁਧਿਆਣੇ ਕੰਨੀ, ਹਾਂ। ਕਹਿੰਦੇ ਬਾਈ ਕੋਲ ਅਸੀਂ ਜਾ ਕੇ ਆਉਣਾ।
ਪਾ ਦੇਣਾ, ਪਾ ਦੇਣਾ ਹੁਣੀ ਹੁਣੀ।
ਮੈਂ ਕਿਹਾ ਜ਼ਰੂਰ ਵੀਰੇ ਆਵਾਂਗੇ।
ਮੰਨੇ।
ਬਸ ਠੀਕ ਹੈ, ਚਲੋ ਭਾਈ ਬਹੁਤ ਧੰਨਵਾਦ, ਮਿਲਦੇ ਆ।
ਜ਼ਰੂਰ।
ਲਵ you, ਚੜ੍ਹਦੀ ਕਲਾ ਤੇ ਗਲਤੀ ਫਲਤੀ ਮਾਫ।
ਅਰੇ ਭਾਈ।
ਅਰੇ ਵਾਹ, ਠੀਕ ਆ, ਠੀਕ ਆ, ਓਕੇ ਜਾਣਾ। ਅਸੀਂ ਦੇਖਦੇ ਅਪਡੇਟ ਕੀ ਆ, ਜਾਣਾ ਬਹੁਤ ਜ਼ਰੂਰੀ, ਨਹੀਂ ਰਹਿੰਦੇ ਪੱਕਾ ਜਾਣੇ ਹੁਣ ਆਹ।
ਰਾਮ ਤੋਂ ਹੀ ਭਾਈ। ਨਹੀਂ, ਜ਼ਰੂਰ।